ਮੈਂ ਕਦੀ ਸੋਚਿਆ ਵੀ ਨਹੀਂ ਸੀਗਾ, ਪਰ ਮੈਂ ਪੂਰੀ ਮਿਹਨਤ ਕੀਤੀ ਵੀ ਮੈਨੂੰ ਅੱਗੇ BA ਦੇ ਵਿੱਚ ਐਡਮਿਸ਼ਨ ਮਿਲ ਜਾਵੇ ਅਤੇ ਮੈਂ ਦਿਨ ਰਾਤ ਪੜ੍ਹਦੀ ਸੀ।
ਰਾਤ ਨੂੰ ਲਾਈਟ ਨਹੀਂ ਹੁੰਦੀ ਸੀ ਤੇ ਬਿਨਾਂ ਲਾਈਟ ਤੋਂ ਪੜ੍ਹਨਾ ਕਿਵੇਂ ਲੱਗਦਾ ਸੀ?
ਔਕੜ ਤਾਂ ਬਹੁਤ ਆਈ, ਪਰ ਫਿਰ ਵੀ ਕਿਸੇ ਵੇਲੇ ਟੋਰਚ ਜਗਾ ਕੇ ਮੋਬਾਈਲ ਦੀ ਮੈਂ ਆਪਣਾ ਕੰਮ ਪੂਰਾ ਕਰਦੀ ਸੀ, ਜੋ ਵੀ ਮਿਲਦਾ ਸੀ। ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਅੱਜ ਐਕਟਿਵਾ ਮਿਲੀ ਹੈ।
ਅੱਜ ਸਾਬਕਾ MLA ਤੁਹਾਨੂੰ ਐਕਟਿਵਾ ਦੇਣ ਆਏ ਆ, ਲੱਗਦਾ ਸੀਗਾ ਕਿ ਸਾਬਕਾ MLA ਤੁਹਾਨੂੰ ਐਕਟਿਵਾ ਦੇਣਗੇ? ਲੱਗਦਾ ਸੀ ਕਿ ਨਾਮ ਵੀ ਤੁਹਾਡਾ ਆ ਜਾਊਗਾ ਇਸ ਲਾਈਨ ਦੇ ਵਿੱਚ?
ਮੈਂ ਕਦੀ ਨਹੀਂ ਸੋਚਿਆ ਸੀਗਾ। ਮੈਨੂੰ ਇਹ ਸੀ ਵੀ ਮੈਂ ਵਧੀਆ ਨੰਬਰ ਲਵਾਂ ਅਤੇ ਮੈਂ BA ਦੇ ਵਿੱਚ ਐਡਮਿਸ਼ਨ ਮਿਲੇ ਮੈਨੂੰ ਗੌਰਮੈਂਟ ਕਾਲਜ ਦੇ ਵਿੱਚ। ਮੇਰਾ ਸਿਰਫ ਇਹੀ ਗੋਲ ਸੀਗਾ, ਪਰ ਮੈਂ ਫਸਟ ਸੈਕਿੰਡ ਮੈਂ ਇੱਦਾਂ ਨਹੀਂ ਸੋਚਿਆ ਸੀਗਾ ਕਦੇ ਵੀ। ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ ਕੀਤਾ, ਸਕੂਲ ਦਾ, ਪ੍ਰਿੰਸੀਪਲ ਸਰ ਦਾ।
BEd ਦੀ ਪੜ੍ਹਾਈ ਕਰਨਾ ਚਾਹੁੰਦਾ ਅੱਗੇ, ਤੇ ਕਿਵੇਂ ਲੱਗਦਾ ਕਿ ਹੁਣ ਉਹ ਕਹਿੰਦੇ ਕਿ ਮੈਨੂੰ ਸਰਕਾਰੀ ਕਾਲਜ 'ਚ ਐਡਮਿਸ਼ਨ ਚਾਹੀਦੀ ਹੈ, ਤੇ ਤਲਵਾੜ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਉਹਨੂੰ ਕੋਈ ਨਾ ਕੋਈ ਹੈਲਪ ਕਰੂੰਗਾ।
ਬੱਚੇ ਨੂੰ ਇੱਥੇ 39 ਸੈਕਟਰ ਵਾਲੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਈ ਹੈ ਤੇ ਅੱਗੇ ਅਸੀਂ ਵੀ ਉਪਰਾਲਾ ਕਰਾਂਗੇ ਕਿ ਜਿੰਨੀ ਸਾਡੇ ਵੱਲੋਂ ਵੱਧ ਤੋਂ ਵੱਧ ਉਹਦੀ ਕੋਸ਼ਿਸ਼ ਹੋ ਸਕੀ ਅਸੀਂ ਕਰਾਂਗੇ। ਉਹਨੂੰ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੁਕਾਮ ਤੇ ਇੱਕ ਟੀਚਰ ਬਣਨਾ ਚਾਹੁੰਦੀ ਹੈ ਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ BA ਤੋਂ ਬਾਅਦ BEd ਵੀ ਕਰੇ ਤੇ ਉਹਨੂੰ ਜਿਹੜੀ ਉਹਦੇ ਮਨ ਦੇ ਵਿੱਚ ਸੋਚਿਆ ਆ, ਉਹਦੇ ਉਸ ਮੁਕਾਮ ਤੱਕ ਜ਼ਰੂਰ ਲੈ ਕੇ ਜਾਵਾਂਗੇ।
ਹਲਕਾ ਪੂਰਬੀ ਤੋਂ ਸਾਬਕਾ MLA Sanjay ਤਲਵਾੜ ਦੇ ਵੱਲੋਂ ਹਰ ਸਾਲ ਦੋ ਬੱਚਿਆਂ ਨੂੰ ਐਕਟਿਵਾ ਇੱਕ ਦਿੱਤੀ ਜਾਂਦੀ ਹੈ ਜਿਹੜੇ ਨੰਬਰਾਂ ਤੋਂ ਅੱਵਲ ਆਉਂਦੇ ਨੇ, ਤੇ ਇਸ ਵਾਰ ਦੋ ਕੁੜੀਆਂ ਜਿਹੜੀਆਂ, ਇੱਕ ਲੜਕੀ ਹੈ ਸਮਾਰਟ ਸਕੂਲ ਇੰਦਰਾਪੁਰੀ ਤੋਂ ਜਿਹੜੀ ਅੱਵਲ ਆਈ ਹੈ, 93% ਲੈ ਕੇ। ਕੀ ਨਾਂ ਆਪਣਾ?
ਮੇਰਾ ਨਾਮ ਪ੍ਰਿਆ ਹੈ।
ਇਹ ਕਿਵੇਂ ਦੇਖਦੇ ਹੋ ਕਿ ਲੱਗਦਾ ਸੀ ਕਿ ਐਕਟਿਵਾ ਮਿਲ ਜੂਗੀ ਇੱਕ ਗਿਫਟ ਦੇ ਰੂਪ ਦੇ ਵਿੱਚ?
ਮੈਂ ਕਦੀ ਸੋਚਿਆ ਵੀ ਨਹੀਂ ਸੀਗਾ, ਪਰ ਮੈਂ ਪੂਰੀ ਮਿਹਨਤ ਕੀਤੀ ਵੀ ਮੈਨੂੰ ਅੱਗੇ BA ਦੇ ਵਿੱਚ ਐਡਮਿਸ਼ਨ ਮਿਲ ਜਾਵੇ ਅਤੇ ਮੈਂ ਦਿਨ ਰਾਤ ਪੜ੍ਹਦੀ ਸੀ।
ਕਿੰਨੀ ਕੁ ਔਕੜ ਆਈ ਪੜ੍ਹਾਈ ਦੇ ਵਿੱਚ? ਜਿੱਦਾਂ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਕਿ ਰਾਤ ਨੂੰ ਲਾਈਟ ਨਹੀਂ ਹੁੰਦੀ ਸੀ ਤੇ ਬਿਨਾਂ ਲਾਈਟ ਤੋਂ ਪੜ੍ਹਨਾ ਕਿਵੇਂ ਲੱਗਦਾ ਸੀ?
ਔਕੜ ਤਾਂ ਬਹੁਤ ਆਈ, ਪਰ ਫਿਰ ਵੀ ਕਿਸੇ ਵੇਲੇ ਟੋਰਚ ਜਗਾ ਕੇ ਮੋਬਾਈਲ ਦੀ ਮੈਂ ਆਪਣਾ ਕੰਮ ਪੂਰਾ ਕਰਦੀ ਸੀ, ਜੋ ਵੀ ਮਿਲਦਾ ਸੀ। ਫਿਰ ਆ ਕੇ ਟੀਚਰਸ ਨੇ ਬਹੁਤ ਮੇਰੀ ਮਦਦ ਕੀਤੀ। ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਅੱਜ ਐਕਟਿਵਾ ਮਿਲੀ ਹੈ।
ਅੱਜ ਸਾਬਕਾ MLA ਤੁਹਾਨੂੰ ਐਕਟਿਵਾ ਦੇਣ ਆਏ ਆ, ਲੱਗਦਾ ਸੀਗਾ ਕਿ ਸਾਬਕਾ MLA ਤੁਹਾਨੂੰ ਐਕਟਿਵਾ ਦੇਣਗੇ? ਲੱਗਦਾ ਸੀ ਕਿ ਨਾਮ ਵੀ ਤੁਹਾਡਾ ਆ ਜਾਊਗਾ ਇਸ ਲਾਈਨ ਦੇ ਵਿੱਚ।
ਮੈਂ ਕਦੀ ਨਹੀਂ ਸੋਚਿਆ ਸੀਗਾ। ਮੈਨੂੰ ਇਹ ਸੀ ਵੀ ਮੈਂ ਵਧੀਆ ਨੰਬਰ ਲਵਾਂ ਅਤੇ ਮੈਂ BA ਦੇ ਵਿੱਚ ਐਡਮਿਸ਼ਨ ਮਿਲੇ ਮੈਨੂੰ ਗੌਰਮੈਂਟ ਕਾਲਜ ਦੇ ਵਿੱਚ। ਮੇਰਾ ਸਿਰਫ ਇਹੀ ਗੋਲ ਸੀਗਾ, ਪਰ ਮੈਂ ਫਸਟ ਸੈਕਿੰਡ ਮੈਂ ਇੱਦਾਂ ਨਹੀਂ ਸੋਚਿਆ ਸੀਗਾ ਕਦੇ ਵੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਕਿ ਐਮਐਲਏ ਸਾਹਿਬ ਨੇ ਤੁਹਾਨੂੰ ਐਕਟਿਵਾ ਦਿੱਤੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਪਰਿਵਾਰ ਨੂੰ?
ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ ਕੀਤਾ, ਸਕੂਲ ਦਾ, ਪ੍ਰਿੰਸੀਪਲ ਸਰ ਦਾ, ਅਤੇ ਮੈਂ MLA ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਐਮਐਲਏ ਸੰਜੇ ਤਲਵਾੜ ਦੇ ਵੱਲੋਂ ਜਿਹੜੀ ਐਕਟਿਵਾ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ।
ਨੂੰ ਜਿਹੜਾ ਇਨਕਰੇਜ ਕਰਨ ਲਈ ਜਿਹੜਾ ਇਨਾਮ ਦਿੱਤਾ ਜਾਂਦਾ। ਅੱਜ ਬਰਸੀ ਵੀ ਆ ਤੇ ਮਾਤਾ ਜੀ ਦੀ।
ਆ ਮੇਰੇ ਮਾਈ ਮੋਮ ਪਾਸ ਅਵੇ, ਕਿਉਂਕਿ ਅੱਜ 25 ਜੁਲਾਈ ਹੈ, ਮੇਰੀ ਵਾਈਫ ਦਾ ਬਰਥਡੇ ਔਰ ਮੇਰੇ ਮਦਰ ਦੀ ਸੇਮ ਡੇ ਡੈਥ ਹੋਈ ਸੀ। ਸੋ ਅਸੀਂ ਪਹਿਲਾਂ ਜਦੋਂ ਇਹ ਸਟਾਰਟ ਕੀਤਾ ਸੀਗਾ, with the inspiration of my mom and my wife, ਉਹ ਮੇਰੇ ਵਾਈਫ ਆ ਕੇ ਇਹ ਜਿਹੜੀ ਹੈ ਐਕਟਿਵਾ ਦੀ ਚਾਬੀ ਬੱਚਿਆਂ ਨੂੰ ਦਿੰਦੇ ਹੁੰਦੇ ਸੀਗੇ। ਸੋ ਅੱਜ ਦੁਨੀਆ 'ਚ ਨਹੀਂ ਹੈ, ਅੱਜ ਉਹਨਾਂ ਦੀ ਯਾਦ 'ਚ ਅਸੀਂ ਇਹ ਕਰ ਰਹੇ ਹਾਂ। ਔਰ ਪਰਪਸ ਬੜਾ ਸਿੰਪਲ ਹੈ, ਇਹ ਕੋਈ ਪੋਲੀਟੀਕਲ ਪਰਪਸ ਨਹੀਂ ਹੈ ਇਹਦੇ ਪਿੱਛੇ। ਜਸਟ ਅਸੀਂ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਹੈ, ਬੇਟੇ ਬੇਟੀਆਂ ਹੈ, ਉਹਨਾਂ ਨੂੰ ਐਨਕਰੇਜ ਕਰ ਰਹੇ ਹਾਂ ਫੋਰ ਐਜੂਕੇਸ਼ਨ, ਤਾਂ ਕਿ ਇਸ ਗਿਫਟ ਨੂੰ ਦੇ ਕੇ ਜਿਹੜੇ ਬਾਕੀ ਬੱਚੇ ਹੈ ਉਹ ਵੀ ਐਨਕਰੇਜ ਹੋਣਗੇ ਔਰ ਥੋੜ੍ਹਾ ਪੜ੍ਹਾਈ ਵੱਲ ਉਹਨਾਂ ਦਾ ਮਨ ਲੱਗੇਗਾ। ਔਰ ਜਿਹੜੇ ਪੇਰੈਂਟਸ ਥੋੜ੍ਹਾ ਜਿਹਾ ਇਹ ਸੋਚਦੇ ਆ ਕਿ ਬੱਚਿਆਂ ਨੂੰ 10ਵੀਂ ਔਰ 10ਵੀਂ ਪਲੱਸ 2 ਪੜ੍ਹਾ ਕੇ that's all ਔਰ ਕੰਮ ਕਰਨ, ਕਿਉਂਕਿ ਕਈ ਵਾਰੀ ਹਾਲਾਤ ਇਹੋ ਜਿਹੇ ਹੁੰਦੇ ਪਰਿਵਾਰਾਂ ਦੇ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਗਰ ਉਹ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦਿੰਦੇ ਆ ਤੇ ਬਹੁਤ ਬੜਾ ਇਸ ਮਤਲਬ ਸਮਾਜ ਦਾ ਵੀ ਵਿਸਤਾਰ ਹੋਏਗਾ, ਉਹਨਾਂ ਦੇ ਪਰਿਵਾਰ ਦਾ ਵੀ ਵਿਕਾਸ ਹੋਏਗਾ ਔਰ ਉਹਦੇ ਨਾਲ ਨਾਲ ਸਾਡਾ ਦੇਸ਼, ਸਾਡਾ ਸਮਾਜ, ਸਾਡਾ ਪਰਿਵਾਰ ਜਿਹੜਾ ਚੰਗਾ ਬਣੇਗਾ। ਸੋ
ਇੱਕ ਜਿਹੜਾ ਕਾਲਜ ਬਣਾਇਆ, ਬੱਚੇ ਉੱਥੇ ਪੜ੍ਹ ਰਹੇ ਆ ਤੇ ਇਸ ਬੱਚੀ ਨੇ ਉੱਥੇ ਐਡਮਿਸ਼ਨ ਲਈ।
ਹਾਂ, ਇਹ ਅਸੀਂ ਮਤਲਬ ਸਾਡੇ ਕੌਂਸਲ ਸਾਹਿਬਾਨ, ਸਾਡੇ ਸਾਰੇ ਸਾਥੀ ਖੜ੍ਹੇ ਆ। ਇਹ ਜਿਹੜਾ ਸਕੂਲ ਹੈ, I think 15 ਅਗਸਤ ਨੂੰ ਇਹ ਸ਼ਿਫਟ ਹੋਣ ਜਾ ਰਿਹਾ, ਜਿਹੜਾ ਅਸੀਂ ਨਵੀਂ ਬਿਲਡਿੰਗ ਤਿਆਰ ਹੋ ਗਈ ਗ੍ਰੀਨਲੈਂਡ ਦੇ ਸਾਹਮਣੇ। ਔਰ ਉਸ ਤੋਂ ਬਾਅਦ ਇਹਨਾਂ ਵਾਸਤੇ ਕਾਲਜ ਜਿਹੜਾ ਗੌਰਮੈਂਟ ਕਾਲਜ ਈਸਟ ਤੋਂ ਵੀ ਤਿਆਰ ਹੋ ਚੁੱਕਿਆ ਹੈ, ਬੱਚੇ ਪੜ੍ਹ ਰਹੇ ਹੈ, ਡਿਗਰੀ ਉਹਨਾਂ ਨੂੰ ਮਿਲ ਰਹੀ ਹੈ। I am satisfied ਕਿ ਲੋਕਾਂ ਨੇ ਜਦੋਂ ਚੁਣਿਆ ਸੀਗਾ, ਇੱਕ ਮਨ 'ਚ ਜਜ਼ਬਾ ਸੀਗਾ ਕਿ ਐਜੂਕੇਸ਼ਨ ਲੈ ਕੇ ਕੁਝ ਕਰਨਾ, ਤਾਂ ਅਸੀਂ ਪਲਾਨ ਕੀਤਾ ਸੀ ਕਿ ਕਾਲਜ ਔਰ 11 ਸਕੂਲ ਜਿਹੜੇ ਆ ਅਸੀਂ ਲੈ ਕੇ ਆਈਏ। 11 'ਚ 2 ਤਿਆਰ ਹੋ ਰਹੇ ਹੈ, ਤੀਸਰਾ ਜੰਡਾ ਸਾਹਿਬ ਦੇ ਵਾਰਡ 'ਚ ਜਿਹੜਾ ਕਹਿੰਦੇ ਕਿ 15 ਅਗਸਤ ਤੋਂ ਪਹਿਲਾਂ ਪਹਿਲਾਂ ਸਟਾਰਟ ਹੋ ਜਾਏਗਾ ਔਰ ਬਾਕੀ ਸਕੂਲ ਵੀ ਉਮੀਦ ਕਰਦੇ ਆ ਕਿ ਸ਼ੁਰੂ ਸ਼ੁਰੂ ਹੋ ਜਾਣਗੇ। ਔਰ ਪਰਪਸ ਬੜਾ ਡੈਮ ਸਿੰਪਲ ਹੈ ਕਿ ਸਾਡੇ ਇਲਾਕੇ ਦੇ ਜਿਹੜੇ ਉਹ ਪਰਿਵਾਰ ਹੈ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਨਹੀਂ ਆਪਣੇ ਦਾਖਲ ਕਰਵਾ ਸਕਦੇ ਜਾਂ ਪੜ੍ਹਾਈ ਨਹੀਂ ਕਰਵਾ ਸਕਦੇ, ਉਹਨਾਂ ਵਾਸਤੇ ਮਾਹੌਲ ਇਹੋ ਜਿਹਾ ਬਣ ਜੇ ਕਿ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਚੰਗੀ ਮਿਲੇ, ਮਾਹੌਲ ਵੀ ਚੰਗਾ ਮਿਲੇ। So that is the only purpose ਔਰ this is not a political activity ਔਰ ਇਹਦੇ 'ਚ ਪੋਲੀਟੀਕਲ ਮਾਈਲੇਜ ਲੈਣ ਦਾ ਕੋਈ ਪਰਪਸ ਨਹੀਂ ਹੈ। ਇਹ ਜਿਹੜਾ ਇਹ ਮੇਰੀ ਫੈਮਿਲੀ ਦਾ ਫੈਸਲਾ ਹੈ, ਇਹ this is all dedicated to my mom and my wife.
ਪੜ੍ਹਾਈ ਦੇ ਵਿੱਚ ਨਾਮ ਬਣਾਇਆ ਤੇ ਅੱਜ ਸੰਜੇ ਤਲਵਾਰ ਜੀ ਵੱਲੋਂ ਉਹਨਾਂ ਨੂੰ ਐਕਟਿਵਾ ਦਿੱਤੀ ਗਈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਮੇਰੀ ਬੇਟੀ ਨੇ ਦੇਖੋ ਦਿਨ ਰਾਤ ਮਿਹਨਤ ਕੀਤੀ, ਰਾਤ ਨੂੰ ਕਈ ਵਾਰ ਲਾਈਟ ਨਹੀਂ ਹੋਣੀ, ਮੋਮਬੱਤੀ ਬਾਲ ਲੈਣੀ, ਦੀਵਾ ਵੀ ਪੜ੍ਹਾਈ ਕਰਨੀ ਹੈ, ਵੱਧ ਤੋਂ ਵੱਧ ਨੰਬਰ ਲੈਣੇ ਹੈ ਸਕੂਲ ਦੇ ਵਿੱਚ।
ਕਿੰਨੀ ਕੁ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੀ ਮੈਸੇਜ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵਿਧਾਇਕ ਦੇ ਐਮਐਲਏ ਤੌਰ ਤੇ ਤੁਸੀਂ ਦੇਖਣਾ ਚਾਹੁੰਦੇ ਹੋ?
ਜ਼ਿਆਦਾ ਮਾਲਕ ਪੂਰਾ ਸਾਥ ਦਿਆਂਗੇ।
ਠੀਕ ਹੈ।
ਬਹੁਤ ਬਹੁਤ ਜ਼ਰੂਰੀ ਹੈ ਪੜ੍ਹਾਈ, ਵੱਧ ਤੋਂ ਵੱਧ ਰੋਟੀ ਅੱਧੀ ਖਾ ਲਓ ਲੇਕਿਨ ਪੜ੍ਹਾਈ ਬੱਚਿਆਂ ਨੂੰ ਜ਼ਰੂਰ ਕਰਾਓ। ਮੇਰਾ ਤਾਂ ਮਨ 'ਚ ਇਹੀ ਸੋਚ ਹੈ ਵੀ ਰੋਟੀ ਤੋਂ ਰਹਿ ਜਾਓ ਲੇਕਿਨ ਬੱਚੇ ਦੀ ਪੜ੍ਹਾਈ ਨਾ ਖਰਾਬ ਕਰੋ, ਇਹ ਬੇਟੀਆਂ ਦਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਹਾਂਜੀ।
ਰਹੇ ਹੋ ਅੱਜ ਤੁਹਾਡੇ ਬੱਚੇ ਨੂੰ
ਬਹੁਤ ਜ਼ਿਆਦਾ ਜੀ ਧੰਨਵਾਦ ਕਰਦੀ ਹਾਂ ਮੈਂ ਸਕੂਲ ਦਾ ਵੀ, ਜਿਨ੍ਹਾਂ ਨੇ MLA ਜਿਹਨੇ ਉਹਨਾਂ ਨੂੰ ਧੰਨਵਾਦ ਕਰਦੀ ਹਾਂ ਬਹੁਤ ਬਹੁਤ। ਮੇਰੇ ਬੱਚੇ ਇਸ ਲਾਇਕ ਹੋਈ, ਨੰਬਰ ਬੱਚੇ ਵਧੀਆ ਬੱਚੇ ਆਏ ਜੀ।
ਕਿੰਨੀਆਂ ਕੁ ਔਕੜਾਂ ਦੇਖਣੀਆਂ ਪਈਆਂ ਕੁੜੀ ਨੂੰ ਪੜ੍ਹਾਈ ਦੇ ਵਿੱਚ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਗਿਆ।
ਜਿਹੜੇ ਬੱਚਿਆਂ ਨੂੰ ਅੱਜ ਸਾਬਕਾ ਵਿਧਾਇਕ ਸੰਜੇ ਤਲਵਾੜ ਦੇ ਵੱਲੋਂ ਅੱਜ ਐਕਟਿਵਾ ਦਿੱਤੀ ਗਈ ਹੈ, ਉਸ ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ। ਪ੍ਰਿੰਸੀਪਲ ਸਾਹਿਬ, ਕਿਵੇਂ ਦੇਖਦੇ ਹੋ ਕਿ ਬੱਚਿਆਂ ਨੂੰ ਬੜੀਆਂ ਕਹਿੰਦੇ ਔਕੜਾਂ ਆਈਆਂ ਸੀ, ਬਿਨਾਂ ਲਾਈਟ ਤੋਂ ਕਹਿੰਦੇ ਮੈਂ ਪੜ੍ਹੀ ਆ, ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ ਅੱਜ ਸਕੂਲ ਦੇ ਬੱਚੇ ਦਾ ਨਾਮ ਨਿਕਲਿਆ?
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ। ਇਹ ਬੱਚਾ ਬੜੇ ਗਰੀਬ ਘਰ ਦੇ ਵਿੱਚੋਂ, ਫਾਦਰ ਇਹਦੇ ਲੇਬਰ ਕਰਦੇ ਨੇ ਅਤੇ ਇਸ ਬੱਚੇ ਨੇ ਬਹੁਤ ਮਿਹਨਤ ਕੀਤੀ ਆ। ਘਰ ਵੀ ਜਿਹੜੀਆਂ ਇਹਨਾਂ ਦੀਆਂ, ਜੇ ਆਪਾਂ ਕਹੀਏ ਵੀ ਆਪਾਂ ਐਡਵਾਂਸ ਯੁੱਗ ਦੇ ਵਿੱਚ ਬੈਠੇ ਹਾਂ, ਉਹ ਵੀ ਫੈਸਿਲਿਟੀਜ਼ ਜਿਹੜੀਆਂ ਬਹੁਤ ਜ਼ਿਆਦਾ ਘੱਟ ਨੇ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਐਡਵਾਂਸ ਯੁੱਗ ਦੇ ਬੈਠੇ ਹੋ, ਕਹਿੰਦੇ ਕਿ ਬਿਨਾਂ ਲਾਈਟ ਤੋਂ ਦੀਵੇ ਦੀ ਲੋਅ ਦੇ ਥੱਲੇ ਉਹਦੇ ਫਾਦਰ ਦੱਸਦੇ ਪਏ ਕਿ ਬੱਚੇ ਨੇ ਪੜ੍ਹਾਈ ਕੀਤੀ ਹੈ, ਤੇ ਦੀਵੇ ਦੀ ਪੜ੍ਹਾਈ ਕਿਤੇ ਨਾ ਕਿਤੇ ਅੱਜ ਉਹਨੂੰ ਉੱਪਰ ਲਿਜਾ ਰਹੀ ਹੈ।
ਬਿਲਕੁਲ ਜੀ, ਦੇਖੋ ਜਿਹੜੀਆਂ ਚੀਜ਼ਾਂ ਦੀ ਘਾਟ ਆ, ਜੇ ਬੱਚੇ ਦੇ ਵਿੱਚ ਗੁਣ ਆ ਤਾਂ ਉਹ ਕਿਤੇ ਵੀ ਰੁਕਾਵਟ ਨਹੀਂ ਬਣਦੀਆਂ। ਇਹੀ ਬੱਚੇ ਨੇ ਇੱਕ ਸਾਬਿਤ ਕਰਕੇ ਦਿਖਾਇਆ ਕਿ ਚੀਜ਼ਾਂ ਦੀ ਕਮੀ ਨਹੀਂ, ਜੇ ਮਨ ਦੇ ਵਿੱਚ ਲਗਨ ਅਤੇ ਮਿਹਨਤ ਆ ਤਾਂ ਉਹ ਕੋਈ ਵੀ ਮੁਕਾਮ ਹਾਸਲ ਕਰ ਸਕਦਾ ਹੈ।
ਤੇ ਹੁਣ ਬੱਚਾ BA BEd ਦੀ ਪੜ੍ਹਾਈ ਕਰਨਾ ਚਾਹੁੰਦਾ ਅੱਗੇ, ਤੇ ਕਿਵੇਂ ਲੱਗਦਾ ਕਿ ਹੁਣ ਉਹ ਕਹਿੰਦੇ ਕਿ ਮੈਨੂੰ ਸਰਕਾਰੀ ਕਾਲਜ 'ਚ ਐਡਮਿਸ਼ਨ ਚਾਹੀਦੀ ਹੈ, ਤੇ ਤਲਵਾੜ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਉਹਨੂੰ ਕੋਈ ਨਾ ਕੋਈ ਹੈਲਪ ਕਰੂੰਗਾ।
ਬੱਚੇ ਨੂੰ ਇੱਥੇ 39 ਸੈਕਟਰ ਵਾਲੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਈ ਹੈ ਅਤੇ ਅੱਗੇ ਅਸੀਂ ਵੀ ਉਪਰਾਲਾ ਕਰਾਂਗੇ ਕਿ ਜਿੰਨੀ ਸਾਡੇ ਵੱਲੋਂ ਵੱਧ ਤੋਂ ਵੱਧ ਉਹਦੀ ਕੋਸ਼ਿਸ਼ ਹੋ ਸਕੀ ਅਸੀਂ ਕਰਾਂਗੇ। ਉਹਨੂੰ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੁਕਾਮ 'ਤੇ ਇੱਕ ਟੀਚਰ ਬਣਨਾ ਚਾਹੁੰਦੀ ਹੈ ਅਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ BA ਤੋਂ ਬਾਅਦ BEd ਵੀ ਕਰੇ ਅਤੇ ਉਹਨੂੰ ਜਿਹੜੀ ਉਹਨੇ ਮਨ ਦੇ ਵਿੱਚ ਸੋਚਿਆ ਆ, ਉਹਦੇ ਉਸ ਮੁਕਾਮ ਤੱਕ ਜ਼ਰੂਰ ਲੈ ਕੇ ਜਾਵਾਂਗੇ।
ਤੇ ਸਕੂਲ ਵੱਲੋਂ ਕੀ ਮਦਦ ਕੀਤੀ ਜਾਊਗੀ? ਹੁਣ ਸਕੂਲ ਜਿਹੜਾ ਤੁਹਾਡਾ ਇੱਕ ਸਮਾਰਟ ਸਕੂਲ 19 ਨੰਬਰ ਵਾਰਡ ਦੇ ਵਿੱਚ ਜਿਹੜਾ ਨਵਾਂ ਬਣਿਆ, ਉੱਥੇ ਸ਼ਿਫਟ ਹੋ ਰਿਹਾ। ਇੱਥੋਂ ਤੋਂ ਤੁਹਾਨੂੰ ਕਾਫੀ ਸਾਲ ਇੱਥੇ ਅਸੀਂ ਵੀ ਦੇਖਦੇ ਹੋ ਗਿਆ ਕਿ ਤੁਸੀਂ ਇੱਥੇ ਹੀ ਬੈਠੇ ਹੋ, ਤੇ ਹੁਣ ਉੱਥੇ ਜਾ ਕੇ ਸਕੂਲ ਨੂੰ ਕਿਵੇਂ ਮਿਸ ਕਰੋਗੇ?
ਜਿਸ ਘਰ ਦੇ ਵਿੱਚ, ਜਿਸ ਸੰਸਥਾ ਦੇ ਵਿੱਚ ਸਮਾਂ ਬਤੀਤ ਕੀਤਾ ਹੋਵੇ, ਉਹ ਯਾਦ ਤਾਂ ਜ਼ਰੂਰ ਆਊਗੀ।
ਤੇ ਲੱਗਦਾ ਨਹੀਂ ਸੀ ਕਿ ਸਕੂਲ ਨੂੰ ਸਰਕਾਰ ਬੰਦ ਕਰਨ ਚੱਲੀ ਹੈ ਤੇ ਉੱਧਰ ਲੈ ਕੇ ਚੱਲੀ, ਸਕੂਲ ਦੇ ਵਿੱਚ ਛੋਟੇ ਬੱਚਿਆਂ ਨੂੰ ਪੜ੍ਹਾਈ ਚਾਲੂ ਕਰ ਦੇਣੀ ਚਾਹੀਦੀ?
ਨਹੀਂ, ਸਕੂਲ ਬੰਦ ਨਹੀਂ ਹੋਣਾ, ਇਹ ਗਲਤ ਲੋਕੀ ਪ੍ਰਚਾਰ ਕਰ ਰਹੇ ਨੇ। ਇਹ ਸਕੂਲ ਬੰਦ ਨਹੀਂ ਹੋਊਗਾ ਇੱਥੇ, ਕਿਉਂਕਿ ਪ੍ਰਾਇਮਰੀ ਨਾਲ ਸੈਕਸ਼ਨ ਚੱਲਣਾ ਆ। ਪ੍ਰਾਇਮਰੀ ਵਿੱਚ ਆਲਰੇਡੀ ਬੱਚਿਆਂ ਦੀ ਗਿਣਤੀ ਜਿਹੜੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ। ਇਹ ਦੋਨੇ ਬਿਲਡਿੰਗਸ ਜਿਹੜੀਆਂ ਨੇ ਉਹ ਪ੍ਰਾਇਮਰੀ ਬੱਚੇ ਯੂਜ਼ ਕਰ ਲੈਣਗੇ ਅਤੇ ਨਾਲ ਦੀ ਨਾਲ ਆ ਵੀ ਉਹ ਜਿਹੜਾ ਇਨਫਰਾਸਟਰਕਚਰ ਆ ਉਹ ਵੀ ਸਾਰਾ ਇੱਥੇ ਹੀ ਰਹਿ ਜਾਵੇਗਾ।
ਤੇ ਦੂਜੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਰ ਮੰਨ ਲੈਂਦੇ ਨੇ ਕਿ ਘੱਟ ਨੰਬਰ ਆ ਗਏ ਤੇ ਕਈ ਵਾਰ ਗਲਤ ਕਦਮ ਚੱਕ ਜਾਂਦੇ ਨੇ ਤੇ ਉਹ ਹਾਰ ਮੰਨ ਜਾਂਦੇ ਨੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਸ ਬੱਚੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਿਹਦੇ ਘਰ ਦੇ ਵਿੱਚ ਪੂਰਾ ਐਟਮੋਸਫੇਅਰ ਨਹੀਂ ਹੈ ਪੜ੍ਹਾਈ ਦਾ, ਅਤੇ ਫਿਰ ਵੀ ਉਹ ਬੱਚੇ ਨੇ ਸਾਡੇ ਸਕੂਲ 'ਚੋਂ ਨਹੀਂ, ਪੂਰੇ ਲੁਧਿਆਣਾ ਈਸਟ ਦੇ ਵਿੱਚੋਂ ਪਹਿਲੇ ਨੰਬਰ 'ਤੇ ਆ ਕੇ ਦਿਖਾਇਆ। ਇਹਦੇ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਜਿਹੜੀਆਂ ਚੀਜ਼ਾਂ ਨੇ ਜਾਂ ਸਫਲਤਾ ਜਿਹੜੀ ਆ ਉਹ ਇੱਕ ਉਹ ਤੋਂ ਹਾਰ ਨਹੀਂ ਮੰਨਣੀ ਚਾਹੀਦੀ। ਕਮੀ ਹਰ ਚੀਜ਼ 'ਚ ਹੁੰਦੀ ਆ, ਲੇਕਿਨ ਅਸੀਂ ਆਪਣੀਆਂ ਕਮੀਆਂ ਨੂੰ ਪਰੇ ਸਿੱਟ ਕੇ ਆਪਣੇ ਮੰਜ਼ਿਲ ਵੱਲ ਨੂੰ ਦੇਖਦੇ ਰਹਿਣਾ ਚਾਹੀਦਾ, ਤਾਂ ਆਪਣੇ ਆਪ ਅਸੀਂ ਉੱਥੇ ਪਹੁੰਚ ਸਕਦੇ ਹਾਂ।
ਤੇ ਕਿੰਨੀ ਕੁ ਮਿਹਨਤ ਸਕੂਲ ਵੱਲੋਂ ਲੱਗੀ ਬੱਚਿਆਂ ਨੂੰ ਉੱਪਰ ਉਠਾਉਣ ਲਈ, ਕਿਉਂਕਿ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ, ਈਸਟ ਦੇ ਵਿੱਚ ਪਹਿਲੇ ਨੰਬਰ 'ਤੇ ਆਏ ਆ, ਦੂਸਰੇ ਨੰਬਰ 'ਤੇ ਸੁਭਾਸ਼ ਨਗਰ ਦਾ ਬੱਚਾ ਹੈ, ਕਿੰਨੀ ਕੁ ਮਿਹਨਤ ਤੁਹਾਨੂੰ ਲੱਗੀ ਆਪ?
ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ। ਚਾਹੇ ਉਹਦੇ ਕੋਲ ਮਤਲਬ ਫੈਸਿਲਿਟੀ ਨਹੀਂ ਸੀਗੀਆਂ, ਪਰ ਇਹਨਾਂ ਟੀਚਰਸ ਨੇ ਜੋ ਵੀ ਉਹਨੂੰ ਬੁੱਕਸ ਦੀ ਲੋੜ ਸੀ ਜਾਂ ਨੋਟਬੁੱਕਸ ਦੀ ਲੋੜ ਹੁੰਦੀ ਸੀ, ਸਟੇਸ਼ਨਰੀ ਸੰਬੰਧੀ ਸਭ ਕੁਛ ਇਹ ਮੁਹੱਈਆ ਕਰਾਉਂਦੇ ਸੀ। ਐਕਸਟਰਾ ਟਾਈਮ ਵੀ ਉਸ ਬੱਚੇ ਦੇ ਉੱਤੇ ਜ਼ਰੂਰ ਲਾਇਆ ਜਾਂਦਾ ਸੀਗਾ ਅਤੇ ਈਵਨ ਇਹ ਵੀ ਉਹਨੂੰ ਖੁੱਲ੍ਹ ਦਿੱਤੀ ਸੀ, ਜਦੋਂ ਮਰਜ਼ੀ ਕਾਲ ਕਰਕੇ ਤੂੰ ਜੋ ਮਰਜ਼ੀ ਪੁੱਛ ਸਕਦੀ ਹੈ।
ਇੱਕ ਲੋਕਾਂ ਦੇ ਵਿੱਚ ਮਾਇੰਡ ਬਣ ਗਿਆ ਸੀਗਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਵਧੀਆ ਨਹੀਂ ਹੁੰਦੀ, ਵਧੀਆ ਸਕੂਲੇ ਜਾਓ ਤਾਂ ਉੱਥੇ ਜ਼ਿਆਦਾ ਵਧੀਆ ਬੱਚੇ ਪਾਸ ਹੋ ਜਾਂਦੇ। ਲੱਗਦਾ ਕਿ ਹੁਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਨੇ?
ਦੇਖੋ ਜੀ, ਲੋਕਾਂ ਦੇ ਵਿੱਚ ਇਹ ਗਲਤ ਪ੍ਰਚਾਰ ਆ, ਪਹਿਲਾਂ ਵੀ ਹੁੰਦੀ ਸੀ, ਹੁਣ ਵੀ ਹੁੰਦੀ ਹੈ। ਮੈਂ ਖੁਦ ਸਰਕਾਰੀ ਸਕੂਲ 'ਚੋਂ ਪੜ੍ਹਿਆ ਹਾਂ ਅਤੇ ਇਸ ਮੁਕਾਮ 'ਤੇ ਪਹੁੰਚਿਆ ਹਾਂ। ਅਤੇ ਇੱਥੇ ਵੀ ਜੇ ਮੈਂ ਦੇਖਦਾ ਤਾਂ ਸਾਰੇ ਮਿਹਨਤੀ ਆ, ਕੋਈ ਆਪਣਾ ਪੀਰੀਅਡ ਨਹੀਂ ਛੱਡਦਾ, ਸਾਰੇ ਹੀ ਇੱਕ ਦੂਜੇ ਤੋਂ ਜਦੋਂ ਓਵਰ ਟਾਈਮ ਦੀ ਵਾਰੀ ਆਉਂਦੀ ਆ, ਈਵਨ ਇਹ ਲੜਾਈ ਹੁੰਦੀ ਆ ਵੀ ਮੈਂ ਇਹ ਪੀਰੀਅਡ ਲੈਣਾ, ਤੂੰ ਕੱਲ੍ਹ ਦੋ ਪੀਰੀਅਡ ਲੈ ਲਏ ਸੀ, ਹੁਣ ਮੈਂ ਦੋ ਪੀਰੀਅਡ ਲੈਣੇ ਆ। ਇਸ ਤਰੀਕੇ ਦਾ ਮਾਹੌਲ ਆ ਵੀ ਪੜ੍ਹਾਉਣ ਨੂੰ ਲੜਦੇ। ਜਿਹੜਾ ਇੱਕ ਦਿਮਾਗ ਦੇ ਵਿੱਚ ਇਹ ਸੀਗਾ ਵੀ ਟੀਚਰ ਪੜ੍ਹਾਉਂਦੇ ਨਹੀਂ, ਉਹ ਚੀਜ਼ ਨਹੀਂ ਹੁਣ ਦੇਖਣ ਨੂੰ ਮਿਲਦੀ। ਅਤੇ ਬਾਕੀ ਆ ਵੀ ਮਿਹਨਤ ਹਰ ਇੱਕ ਸਟਾਫ ਮੈਂਬਰ ਕਰ ਰਿਹਾ। ਹੁਣ ਵੀ ਜੇ ਆਪਾਂ ਦੇਖਦੇ ਹਾਂ ਨਵੇਂ ਬੱਚੇ ਵੀ ਜਿਹੜੇ ਆ ਰਹੇ ਨੇ, ਕਰੀਮ ਆ ਰਹੀ ਆ, ਹਰ ਪਾਸਿਓਂ ਜਿਹੜੇ ਨੇ ਮਤਲਬ ਵੈਲ ਐਜੂਕੇਟਡ ਬੱਚੇ ਆ ਰਹੇ ਨੇ ਅਤੇ ਉਹ ਆਪਣੀ ਜਿਹੜੀ ਜਿੰਨੀ ਵੀ ਉਹਨਾਂ ਦੇ ਵਿੱਚ ਯੋਗਤਾ ਆ ਉਹਨੂੰ ਬੱਚਿਆਂ ਤੱਕ ਮੈਕਸੀਮਮ ਆਊਟਪੁੱਟ ਦੇਣ ਦੀ ਕੋਸ਼ਿਸ਼ ਕਰਦੇ ਆ।
ਇਹ ਸਨ ਸਾਡੇ ਨਾਲ ਸਰਕਾਰੀ ਸਮਾਰਟ ਸਕੂਲ ਦੇ ਪ੍ਰਿੰਸੀਪਲ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਬੱਚੇ ਨੂੰ ਜਿਹੜੀ ਬੜੀਆਂ ਔਕੜਾਂ ਆਈਆਂ ਤੇ ਉਸ ਤੋਂ ਬਾਅਦ ਜੋ ਹੁਣ ਬੱਚੇ ਨੇ ਆਪਣੀ ਮਿਹਨਤ ਦੇ ਨਾਲ ਇੱਕ ਐਕਟਿਵਾ ਹਾਸਲ ਕੀਤੀ ਹੈ ਤੇ ਉਹ ਬੀਐਡ ਦੀ ਅੱਗੇ ਪੜ੍ਹਾਈ ਕਰਨਾ ਚਾਹੁੰਦਾ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.